ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਚਲੋ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇਕਾਹਠ ਜੀ।
ਨੰਬਰ ਦੁਬਾਰੇ ਬੋਲਿਓ ਵੀਰੇ।
ਅਠੱਤਰ ਤਿੰਨ ਉਨਾਸੀ ਸਤਾਹਠ ਇਕਾਹਠ ਜੀ।
ਅਠੱਤਰ ਤਿੰਨ
ਉਨਾਸੀ ਸਤਾਹਠ ਇਕਾਹਠ ਜੀ।
ਠੀਕ ਹੈ। ਅੱਜ ਆਪਾਂ ਜੋੜਾ ਦਿਖਾਵਾਂਗੇ jersey ਬੜਾ ਦਾ ਗੱਭਣਾ ਦਾ, ਤੇ ਹੈ ਵੀ ਜਮਾ ਨਗੀਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਲੋਕਲ ਆਈਆਂ ਵੀ ਜਾਂ ਬਾਹਰੋਂ ਕਿਤੇ ਆਈਆਂ ਵੀ ਆ?
ਬਈ ਲੋਕਲ ਨੇ।
ਠੀਕ ਹੈ। ਜਿਹੜੀ ਪਹਿਲੇ ਨੰਬਰ ਆਪਾਂ jersey ਦੇਖੀ ਹੈ ਨਾ ਵੀਰੇ, ਸੂਆ ਕਿਹੜਾ ਸੂੰਦੀ ਆ ਤੇ ਕਿੰਨਾ ਟਾਈਮ ਬਾਕੀ ਹੈ ਇਹਦਾ?
ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ, ਕਿੰਨਾ ਟਾਈਮ ਬਾਕੀ ਹੈ ਇਹਦਾ?
ਇਹਦਾ ਹਫਤਾ ਬਾਕੀ ਆ ਜੀ।
ਇੱਕ ਹਫਤਾ ਸੂਣ ਚ ਬਾਕੀ ਪਈਆਂ ਤੇ ਸਾਫ ਸੁਥਰੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਹੈ ਹਨਾ, ਜਿਹਨੂੰ ਕਹਿੰਦੇ ਚਾਪੜ ਵਰਗੀ ਉਹ ਚੀਜ਼ ਹੈ ਜਮਾ।
ਬਾਲ ਢਿੱਲਾਂ ਬਥੇਰੀਆਂ ਨੇ ਜੀ, ਦੇਖੋ। ਹਾਂਜੀ ਹਾਂਜੀ ਹਾਂ।
ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਆਪਣੇ ਦਾ?
ਦੁੱਧ ਜੀ ਪਲੂਣ ਦਾ ਵੀਹ ਕਿਲੋ ਦਿੱਤਾ ਹੋਇਆ।
ਵੀਹ ਕਿਲੋ। ਤੇ ਅੰਦਾਜ਼ਾ ਲਾਈਏ ਇਸ ਵਾਰ?
ਐਤਕੀ ਪੱਚੀ ਕਿਲੋ ਦੁੱਧ ਦੀ ਉਮੀਦ ਆਪਾਂ ਨੂੰ।
ਠੀਕ ਹੈ। ਤੇ ਮੁੱਲ ਵਾੜੀ ਕੀ ਹੋਊ ਇਹਦਾ?
ਮੁੱਲ ਵਾੜੀ ਬਾਈ ਜੇ ਤਾਂ ਕਿਸੇ ਨੇ ਜੋੜਾ ਲੈਣਾ ਦੇਖ, ਫਿਰ ਤਾਂ ਆਪਾਂ ਦੇ ਦਾਂਗੇ ਇੱਕ ਲੱਖ ਬਵੰਜਾ ਹਜ਼ਾਰ ਦਾ।
ਠੀਕ ਹੈ ਠੀਕ ਹੈ
ਜੇ ਕੱਲੀ ਕੱਲੀ ਲੈਣੀ ਆ ਫਿਰ ਇੱਕ ਸੱਠ ਦਾ ਜੋੜਾ ਦੇਵਾਂਗੇ, ਅੱਸੀ ਅੱਸੀ ਦੀ ਹੈ।
ਠੀਕ ਹੈ, ਅੱਸੀ ਅੱਸੀ ਸੀ। ਠੀਕ ਹੈ। ਧੋਰੀ ਭਰਾ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਇੱਕ ਸੌ ਤਿੰਨ ਪਰਸੈਂਟ ਜਿਹਨੂੰ ਕਹਿੰਦੇ ਪੂਰੀ ਕੁਆਲਿਟੀ ਦੇ ਵਿੱਚ ਆ। ਦੂਸਰਾ ਸੂਆ ਜਿਹਨੂੰ ਸੁੰਦੀ ਆ ਤੇ ਮੂੰਹ ਮੱਥਾ ਪੂਰਾ ਚੰਗਾ, ਕੱਦ ਕਾਠ ਵੀ ਚੰਗਾ ਤੇ ਵਜਨ ਪੂਰਾ ਫੁੱਲ ਆ। ਇਹ ਨਹੀਂ ਗੱਲ ਵੀ ਲਿੱਸੀ ਨਾਮੀ ਕਿਸੇ ਪਾਸੋਂ। ਸੋ ਬਾਕੀ ਗੱਲ ਥੱਲੋਂ ਆਪਾਂ ਪੈਰਾਂ ਦੇ ਖਮਚੀਆਂ ਦੇਖ ਸਕਦੇ ਆ, ਬਿਲਕੁਲ ਘੋੜੀ ਵਰਗੀ ਚਾਲ। ਇਹ ਨਹੀਂ ਗੱਲ ਵੀ ਨੌ ਜੇ ਮਗਰ ਲੱਗਦੇ ਵੀ ਢੀਜਕ ਤੁਰਦੀ ਆ, ਘੁਮਾ ਲਿਆ ਵੀਰੇ ਨੂੰ। ਸੋ ਰੰਗ ਬਿਲਕੁਲ ਗੋਲਡਨ ਕਲਰ ਦੇ ਵਿੱਚ ਆ। ਸੋ ਮੱਥਾ ਦੇਖੋ ਤੇ ਟੋਆ ਵਗੈਰਾ ਕੰਨ ਨਿੱਕਾ ਨਿੱਕਾ, ਫੁੱਲ ਜਾਤ ਪਾਤ ਵਾਲੀ ਬੈੜ ਅੱਗੇ, ਨਹੀਂ ਗੱਲ ਲਿੱਸੀ ਨਾਮੀ ਕਿਸੇ ਪਾਸੋਂ। ਸੋ ਬਾਕੀ ਹਵਾਨਾ ਦੇਖੋ, ਬਲ ਢਿੱਲਾ ਕਾਫੀ ਪਈਆਂ ਗਈਆਂ। ਅੱਸੀ ਹਜ਼ਾਰ ਰੁਪਏ ਕੱਲੀ ਦੀ ਪ੍ਰਾਈਸ ਆ। ਸੋ ਵੀਰੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਅਸਲੀਅਤ ਚੰਗਾ ਦੁੱਧ ਪਾਉਣ ਵਾਲੀ ਆ ਤੇ ਬਾਕੀ ਪਿੰਡੇ ਦੇ ਉੱਪਰ ਵੀ ਨਾੜਾ ਦਿਖਾਈ ਦਿੰਦੀਆਂ ਹੋਣਗੀਆਂ ਤੇ ਬਲ ਢਿੱਲਾ ਕਾਫੀ ਪਈਆਂ ਤੇ ਪੂਰੀ ਚੰਗੀ ਸਾਫ ਸੁਥਰੀ ਵਹਿੜ ਆ।
ਦੇਖ
ਲੈ ਜੂ ਵੀਰੇ ਪੰਦਰਾਂ ਦਿਨ ਲਗਭਗ ਹਨਾ ਆਰਾਮ ਨਾਲ।
ਪੱਚੀ ਕਿਲੋ ਦੁੱਧ, ਪੰਜਾਹ ਕਿਲੋ ਦੁੱਧ ਦੇਣਗੀਆਂ ਦੋਏ।
ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਇਹ ਵਹਿੜ ਦੇਖੀ ਜਾਂਦੇ ਆ, ਇਹਦੇ ਕਿਆ ਇੱਕ ਦਿਨ ਬਾਕੀ ਆ ਜੀ?
ਇਹਦੇ ਵੀ ਦਸ ਦਿਨ ਬਾਕੀ, ਇੱਕੋ ਫਾਰਮ ਚੋਂ ਲਈਆਂ ਜੀ ਆਪਾਂ ਇਹ ਦੋਏ ਜੋੜੀ ਲਿਆ ਜੀ।
ਇੱਕੋ ਫਾਰਮ 'ਚ ਦੋਨੇ ਜੋੜਾ ਹੀ ਖਰੀਦਿਆ ਇਕੱਠਾ। ਧੋਰੀ ਭਰਾ ਦੋ ਨੰਬਰ ਵਾਲੀ ਨੂੰ ਵੀ। ਸੋ ਵੀਰੋ ਦੂਜੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਰਾਜੀ ਰੂਜੀ ਇਹ ਵੀ ਬਹੁਤ ਜ਼ਿਆਦਾ ਬੜੀ ਵੀ ਨਿੱਗਰ ਆ, ਬਾਡੀ weight ਫੁੱਲ ਆ। ਬਾਕੀ ਅਸਲੀਅਤ ਕਿ ਪੰਜਾਬ ਵਾਲੀਆਂ ਵਹਿੜਾਂ ਵੀਰ ਦੇ ਲੋਕਲ ਪਰਚੇਸ ਕੀਤੀਆਂ ਮੇਥੋਂ ਤੇ ਬਾਕੀ ਦੱਸਦੀ ਆ ਵੀ ਮੂੰਹੋਂ ਗੱਲੀ ਕਹਿਣ ਵਾਲੀ ਗੱਲ ਹੁੰਦੀ ਹੈ ਤੇ ਇੱਕ ਚੀਜ਼ ਵੀ ਆਪਦੇ ਮੂੰਹੋਂ ਦੱਸਦੀ ਆ ਉਹ ਚੀਜ਼ ਆ। ਸੋ ਤੋਰਾ ਵਗੈਰਾ ਦੇਖੋ, ਰਾਜੀ ਰੂਜੀ ਬਹੁਤ ਕਮਾਲ ਹੈ ਵੀਰੇ ਵਾਸੇ ਨੂੰ। ਤੇ ਵੀਰੇ ਰਿਕਾਰਡ ਵਗੈਰਾ ਪਤਾ ਇਹਨਾਂ ਦੇ ਕਿਹੜੇ ਸੀਮਨ ਦੇ ਖੁਦ ਹੈਗੀਆਂ, ਕਿਹੜਾ ਲੱਗਿਆ ਵਾ ਇਹਨਾਂ ਦੇ?
ਇਹਨਾਂ ਦੇ ਜੀ ਪ੍ਰੀਤ ਦਾ ਸੀਮਨ ਲੱਗਿਆ ਹੋਇਆ ਪੀਡੀਐਫ ਦੇ।
ਪੀਡੀਐਫ ਇਹਦੇ ਪ੍ਰੀਤ ਹੈ, jersey ਦਾ ਸੀਮਨ ਇਹਨਾਂ ਦੇ ਲੱਗਿਆ ਹੋਇਆ।
ਹਾਂਜੀ ਹਾਂ, ਚਾਲੀ ਇੱਕ ਸੌ ਛਪੰਜਾ ਦੀ ਹੈ ਇਹ, ਉਹ ਪਤਾ ਨਹੀਂ ਚਾਲੀ ਇੱਕ ਸੌ ਸੋਲਾਂ ਦੀ ਦੱਸਿਆ ਜੀ ਸ਼ਾਇਦ ਮਾਲਕ ਨੇ।
ਠੀਕ ਹੈ ਠੀਕ ਹੈ। ਮੰਨ ਕੇ ਚੱਲੀਏ ਅੰਦਾਜ਼ਾ ਹੈ ਦੋਨੇ ਵਹਿੜਾਂ ਪੰਜਾਹ ਕਿਲੋ ਦੁੱਧ ਆਰਾਮ ਨਾਲ ਪਾਉਣ ਵਾਲੀਆਂ ਹੈਗੀਆਂ।
ਪੰਜਾਬ ਵਾਲੀਆਂ ਜਰਸੀਆਂ ਨੇ ਜੀ, ਦੇਖੋ ਪਿੱਠ ਦੇਖੋ, ਹਿਮਾਚਲ ਵਾਲੀਆਂ ਦਾ ਇੰਨੀ ਜੋੜੀ ਪਿੱਠ ਹੀ ਨਹੀਂ ਕਰਦੀਆਂ।
ਠੀਕ ਹੈ। ਤੇ ਦੁੱਧ ਵਾਲਾ ਅੰਦਾਜ਼ਾ ਲਾਈਏ ਆਪਾਂ ਵੀ ਪੰਜਾਹ ਕਿਲੋ ਵਾਲੀਆਂ ਹੈਗੀਆਂ ਹਨਾ।
ਦੇਖੋ ਜੀ, ਪੰਜਾਹ ਕਿਲੋ ਦੁੱਧ ਦੋਵਾਂ ਨੇ ਦੇ ਦੇਣਾ ਜੀ।
ਤੇ ਡੇਢ ਦੇ ਲਾ ਇੱਕ ਬਵੰਜਾ ਚ ਮਾਨਤਾਨ ਹੋ ਜੂ, ਇਕੱਠਾ ਖਰੀਦੂ ਜੀ?
ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ, ਐ ਨਹੀਂ ਹੈਗਾ ਕੋਈ ਹਜ਼ਾਰਾਂ 'ਚ ਫਰਕ ਨਹੀਂ ਪੈਣਾ ਜੀ।
ਠੀਕ ਹੈ। ਤੇ ਨੰਬਰ ਬੋਲੀਏ ਆਪਣਾ।
ਨੰਬਰ ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ।
ਠੀਕ ਹੈ। ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਦੋਆ ਪਾਸੇ ਨੂੰ ਜਰਸੀਆਂ ਦੇ ਨਗੀਨੇ ਦਿਖਾਇਆ, ਜਿਹੜੇ ਵੀਰ ਇਹਨਾਂ ਦੇ ਪੇਮੈਂਟ ਲਾ ਲਈ, ਮੰਨ ਕੇ ਚਲੋ ਵਧੀਆ ਅੱਗੇ ਫਾਰਮ ਵਗੈਰਾ ਤਿਆਰ ਕਰਨ ਵਾਲੇ ਚੀਜ਼ਾਂ, ਜਿੰਦ ਜਾਨ ਵਾਲੀਆਂ, ਸਾਫ਼ ਸੁਥਰੀਆਂ। ਸੋ ਦੋਨਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।